ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਕਰਦੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਜਪਜੋਤ ਸਿੰਘ ਬਰਾੜ ਨੂੰ ਨਹਾ ਧੋ ਕੇ ਰੈਡੀ ਕਰਤਾ ਹੈ ਆਪਾਂ vlog. Hello sir, good morning, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੋੜ ਕੇ ਹੱਥ, ਹੱਥ ਜੋੜ ਕੇ ਕਰੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਆਪਾਂ ਹੁਣ ਇਹਦਾ ਟਿਫਨ ਰੈਡੀ ਕਰਦੇ ਹਾਂ ਤੇ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। Camera stand.
ਤੇ ਲੋ ਜੀ, ਆਪਾਂ ਹੁਣ ਬਣਾਉਣ ਲੱਗ ਗਏ ਸੀ ਬ੍ਰੇਕਫਾਸਟ ਐਂਡ ਜਪਜੋਤ ਸਿੰਘ ਬਰਾੜ ਨੂੰ ਰੈਡੀ ਕਰਤਾ ਸੀ। ਐਂਡ ਹੁਣ ਆਪਾਂ ਬਣਾ ਕੇ ਬ੍ਰੇਕਫਾਸਟ ਸਕੂਲ ਲਈ ਰੈਡੀ ਕਰਦੇ ਹਾਂ। ਤੇ ਬਾਕੀ ਹੁਣ ਸਾਰਾ ਦਿਨ ਪਤਾ ਹੀ ਨਹੀਂ ਲੱਗਦਾ, ਸਾਰਾ ਦਿਨ ਨਿਊਜ਼ ਸੁਣੀ ਚਾਹੀਦੀਆਂ ਨੇ ਤੇ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਟਾਈਮ ਕਿੱਧਰ ਨੂੰ ਜਾਂਦਾ ਹੈ। ਤੇ ਬਟ ਆਪਾਂ ਅਰਦਾਸ ਕਰਾਂਗੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਕਿ ਮਾਹੌਲ ਜਿਹੜਾ ਵਧੀਆ ਬਣਿਆ ਰਵੇ, ਹਨਾ।
ਤੇ ਲਓ ਜੀ, ਟਾਈਮ ਹੋ ਗਿਆ 11 ਵਜੇ ਦਾ ਤੇ ਆਪਾਂ ਬਣਾਉਣੇ ਆ ਸਬਜ਼ੀ। ਵਲੌਗ ਸਵੇਰ ਦਾ ਸਟਾਰਟ ਕਰਿਆ ਤੇ ਹੁਣ ਮੈਂ ਕੰਟੀਨਿਊ ਕਰਦੀ ਆ। ਨਾ ਕੱਲ ਮੈਂ ਲੈ ਕੇ ਆਈ ਸੀ ਕਰਦਾ ਤੇ ਇਹਨਾਂ ਦੇ ਰਿਵਿਊ ਦੇਖਦੇ ਆ ਆਪਾਂ। ਇੱਕ ਤਾਂ ਮੈਂ ਲੈ ਕੇ ਆਈ ਆ, ਆ ਦੇਖੋ ਦੰਦੇ ਜੇ ਹੁੰਦੇ, ਇੱਕ ਦੇ ਬਿਨਾਂ ਦੰਦੇ ਆ, ਦੋਨੇ ਦੇਖਦੇ ਕਿਹੜੀ ਬੈਸਟ ਹੈ। ਠੀਕ ਹੈ ਜੀ। ਸਬਜ਼ੀ ਦੇਖੋ ਬੈਂਗਣੀ ਹੈ ਤੇ ਬੈਂਗਣੀ ਨੂੰ ਆਪਾਂ ਧਰਦੇ ਆ, ਕਟਿੰਗ ਕਰਕੇ ਧਰਦੀ ਹੁੰਦੀ ਮੈਂ, ਵਧੀਆ ਕੱਟਦੀ ਹੈ, ਸਹੀ ਆ। ਵਾਲੀ ਤਾਂ ਬਹੁਤ ਸੋਹਣੀ ਲੱਗੀ ਮੈਨੂੰ। ਹੁਣ ਦੂਸਰੀ ਦਾ ਰਿਵਿਊ ਦੇਖੀਏ। ਆਹ ਸਗੋਂ ਨਹੀਂ ਸਹੀ, ਦੰਦੇ ਵਾਲੀ ਨਹੀਂ, ਦੰਦੇ ਤੋਂ ਬਿਨਾਂ ਠੀਕ ਹੈ। ਕੜਾਈ ਇੱਧਰ ਮੈਂ ਕਿਹਾ ਉਦੋਂ ਹੀ ਧਰ ਦਾਂਗੇ ਬਸ ਆਪਾਂ ਤੇਲ। ਹਸਬੈਂਡ ਨਹੀਂ ਖਾਂਦੇ ਬੈਂਗਣੀ, ਦੇਖਦੇ ਆ ਫਿਰ ਨਾਲ ਦਾਲ ਧਰ ਦਾਂਗੇ, ਹਨਾ। ਪਰ ਥੋੜੀ ਜਿਹੀ ਨਾਲ ਦਾਲ ਧਰ ਦਾਂਗੇ, ਫਿਰ ਬੈਂਗਣੀ ਖਾਂਦੇ ਨਹੀਂ ਨਾ। ਸਵਾਦ ਬਹੁਤ ਬਣਦੀ ਹੈ ਬੈਂਗਣੀ, ਪਤਾ ਨਹੀਂ ਕਿਉਂ ਇਹਨਾਂ ਨੂੰ ਕਿਉਂ ਨਹੀਂ ਪਸੰਦ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਆਹ ਵਾਲੀ ਮੈਨੂੰ ਘੱਟ ਪਸੰਦ ਆਈ, ਇਹ ਵੱਜਦੀ ਜਿਹੀ ਹੈ, ਦੰਦਿਆਂ ਵਾਲੀ ਨਹੀਂ, ਅੱਛੀ ਨਹੀਂ ਲੱਗੀ ਮੈਨੂੰ। ਐਕਸਚੇਂਜ ਕਰਾ ਲਿਆਉਂਗੀ। ਆਹ ਵਾਲੀ ਸਹੀ ਹੈ, ਇਹ ਤਿੱਖੀ ਵਾਲੀ ਆ, ਇਹ ਤਿੱਖੀ ਵਾਲੀ ਹੈ ਤਾਂ।
ਚਾਹ ਅੱਜ ਆਪਾਂ ਅਜੇ ਨਹੀਂ ਪੀਤੀ, ਹਾਲੇ ਮੇਰਾ ਜੀ ਨਹੀਂ ਕਰ, ਰੈਸਟ ਵੀ ਨਹੀਂ ਮੈਂ ਕਰੀ, ਮੈਂ ਬਸ ਐਡੀਟਿੰਗ ਕਰ ਲਈ ਵਲੌਗ ਦੀ। ਇੱਕ ਕੰਮ ਚਲੋ ਮੇਨ ਕੰਮ ਨਿਬੇੜਾ ਹੀ ਐਡੀਟਿੰਗ ਦਾ। ਤੇ ਮੈਂ ਕਹਿੰਦਾ ਸਬਜ਼ੀ ਬਣਾ ਕੇ ਨਾ ਉਦੋਂ ਨੂੰ ਜਪਜੋਤ ਆਉਣ ਵਾਲਾ ਹੋ ਜਾਊਗਾ, ਫਿਰ ਜਪਜੋਤ ਦੇ ਨਾਲ ਹੀ ਰੈਸਟ ਕਰੂੰਗੀ ਮੈਂ। ਕੱਲ ਮੈਂ ਉਹਦੇ ਨਾਲ ਹੀ ਕਰੀ ਸੀ ਰੈਸਟ, ਜਦੋਂ ਉਹ ਸੁੱਤਾ ਮੈਂ ਵੀ ਨਾਲ ਹੀ ਪੈ ਗਈ ਸੀ ਘੰਟਾ ਕੁ। ਦੁਬਾਰਾ ਵਾਸ਼ ਕਰਾਂਗੇ ਇੱਕ ਵਾਰ, ਕਦੀ ਤਾਂ ਪਹਿਲਾਂ ਵਾਸ਼ ਕੀਤੀ ਹੈ। ਇਹ ਖੇਤ ਦੀ ਵੈਂਗਣੀ ਆ, ਸਮਝ ਲਓ ਤੁਸੀਂ, ਘਰੇ ਲੱਗੀ ਹੋਈ ਨਹੀਂ ਹੈਗੀ, ਖੇਤ 'ਚ ਟੁੱਟੀ ਹੋਈ ਵੈਂਗਣੀ ਆ। ਕਿੰਨਾ ਕਿੰਨਾ ਨੂੰ ਲੰਮੀ ਵੈਂਗਣੀ ਵਧੀਆ ਲੱਗਦੀ ਹੈ, ਕਮੈਂਟ ਕਰਕੇ ਦੱਸੋ ਜੀ। ਮੈਂ ਇੱਕ ਭੈਣ ਦੀ ਵੀਡੀਓ ਦੇਖੀ ਆਵਾਂ, ਉਹ ਪਤਾ ਕੀ ਕਹਿੰਦੇ, ਉਹ ਕਹਿੰਦੇ ਆਪਣੇ ਅਲਾਰਮ ਸਾਇਲੈਂਸ ਦਾ ਜਿਹੜਾ ਵੱਜਦਾ ਨਹੀਂ ਸਾਊਂਡ ਜੀ, ਅਵੇਅਰ ਕਰਨ ਦੇ ਲਈ ਆਪਾਂ ਨੂੰ, ਕਹਿੰਦੇ ਉਹਦੇ ਤੋਂ ਪਹਿਲਾਂ ਰੋਟੀਆਂ ਬਣਾ ਲੈਣੀਆਂ। ਤੇ ਉਹ ਕਹਿੰਦੀ ਸੀ ਅਸੀਂ ਗੱਲਾਂ ਕਰੀ ਜਾਣਾ, ਉਹ ਕਹਿੰਦੇ ਉਹ ਤਾਂ ਫਿਰ 4 ਵਜੇ ਵੱਜ ਜਾਣਾ, ਕਹਿੰਦੇ ਫਿਰ ਆਪਾਂ 3 ਵਜੇ ਰੋਟੀਆਂ ਲਾ ਲਾਂਗੇ ਰਾਤ ਵਾਲੀਆਂ। ਮੈਂ ਵੇਖ ਕੇ ਹੱਸੀ ਜਾਵਾਂ। ਫਿਰ ਉਹ ਕਹਿੰਦੇ 6 ਵਜੇ ਵੱਜਣਾ ਉਹਨਾਂ ਦੇ, ਮਤਲਬ ਐਂ ਕਰੀ ਜਾਂਦੇ ਸੀ ਪਿੰਡ 'ਚ ਕਿ ਜਦੋਂ ਵੱਜਣਾ ਨਾ ਉਹ ਤੋਂ ਪਹਿਲਾਂ ਰੋਟੀਆਂ ਵੀ ਕਰ ਲੈਣੀਆਂ ਸੀ। ਉਹ ਕਹਿੰਦੇ ਜੇ 4 ਵਜੇ ਵੱਜਣਾ ਤੇ 3 ਵਜੇ ਫਿਰ ਆਪਾਂ ਰੋਟੀਆਂ ਪਕਾ ਲਾਂਗੇ। ਮੇਰਾ ਹਾਸਾ ਹੀ ਆਵੇ, 3 ਵਜੇ ਕਹਿੰਦੇ 3 ਵਜੇ ਆਪਾਂ ਤਾਂ ਕਰ ਲਾਂਗੇ। ਫਿਰ ਦੂਜੀ ਬੋਲੇ, ਕਹਿੰਦੇ ਨਹੀਂ ਨਹੀਂ 6 ਵਜੇ ਵੱਜਣਾ ਕਹਿੰਦੇ। ਪਤਾ ਨਹੀਂ ਇਹ ਕੀ ਸਿਸਟਮ। ਸਬਜ਼ੀ ਕੱਟ ਕੱਟ ਛਿੱਲਣਾ ਦੇ ਢੇਰ ਲਾ ਤੇ ਮੈਂ। ਲਓ ਜੀ, ਆਲੂ ਬੈਂਗਣੀ ਆਪਣੀ ਵਧੀਆ ਕੱਟੀ ਗਈ ਤੇ ਮੈਂ ਮਸਾਲਾ ਕੱਟ ਲਾਂ। ਲਓ ਜੀ, ਇੱਧਰ ਮੈਂ ਨਾ ਓਨਾ ਚਿਰ ਇਹਨਾਂ ਪਿਆਜ਼ਾਂ ਵਗੈਰਾ ਨੂੰ ਕਰਦੇ ਹਾਂ ਆਪਾਂ ਕਟਿੰਗ। ਪਹਿਲਾਂ ਪਿਆਜ਼ ਹੀ ਪਾਵਾਂਗੇ, ਪਿਆਜ਼ ਨੂੰ ਕਟਿੰਗ ਕਰਕੇ।
ਲਓ ਜੀ, ਤੇਲ ਹੋ ਗਿਆ ਗਰਮ। ਲਓ ਜੀ, ਹਿੰਗ, ਜੀਰਾ, ਪਿਆਜ਼।
ਤੇ ਲੋ ਜੀ, ਇੱਥੇ ਆਪਾਂ ਆਲੂ ਬੈਂਗਣੀ ਨੂੰ ਤੜਕਾ ਲਗਾਉਣ ਲੱਗ ਗਏ ਸੀ ਤੇ ਜਿਹੜਾ ਮਸਾਲਾ ਆਪਣਾ ਭੁੱਜਣ ਲਈ ਆਪਾਂ ਛੱਡਤਾ ਸੀ ਐਂਡ ਪਿਆਜ਼ ਭੁੱਜਦੇ ਆ, ਐਡ ਔਨ ਕਰਾਂਗੇ ਆਪਾਂ ਇਹਦੇ ਵਿੱਚ ਟਮਾਟਰ, ਹਰੀ ਮਿਰਚ। ਇੱਧਰ ਆਪਣਾ ਨਾ ਘਿਓ ਧਰਿਆ ਹੋਇਆ ਤੇ ਹੁਣ ਆਪਾਂ ਇਹਨੂੰ ਭੁੰਨਦੇ ਆ ਚੰਗੀ ਤਰ੍ਹਾਂ ਮਸਾਲੇ ਨੂੰ। ਐਂਡ ਹੁਣ ਆਪਾਂ ਮਸਾਲਾ ਭੁੰਨ ਕੇ ਇਹਦੇ ਵਿੱਚ ਟਮਾਟਰ ਔਰ ਪਾਵਾਂਗੇ ਹਰੀ ਮਿਰਚ। ਟਮਾਟਰ ਨੂੰ ਜੇ ਤੁਸੀਂ ਯੂਜ਼ ਕਰਨਾ ਤਾਂ ਕਰੋ ਤਾਂ, ਪਰ ਬੀ ਕੱਢ ਲਿਆ ਕਰੋ ਜ਼ਰੂਰ। ਸੋ ਹੁਣ ਮੈਂ ਵੀ ਵਿੱਚੋਂ ਜੇ ਤਾਂ ਸਗੋਂ ਮੈਂ ਬੀ ਵੀ ਪਾਉਣ ਲੱਗ ਗਈ ਸੀ, ਬਟ ਹੁਣ ਮੈਂ ਅਗੇਨ ਤੋਂ ਮਤਲਬ ਜਿਹੜੇ ਬੀ ਕੱਢਣੇ ਸਟਾਰਟ ਕਰ ਦਿੱਤੇ ਨੇ। ਸੋ ਬਹੁਤ ਹੀ ਮਤਲਬ ਹਾਨੀਕਾਰਕ ਨੇ ਆਪਣੇ ਲਈ, ਤੁਹਾਨੂੰ ਪਤਾ ਹੀ ਪੱਥਰੀਆਂ ਵਗੈਰਾ ਜ਼ਿਆਦਾ ਬਣਦੀਆਂ ਨੇ, ਹੈ ਨਾ, ਬੀ ਹੋ ਗਿਆ। ਸੋ ਤਾਂ ਹੀ ਕਰਕੇ ਜਿਹੜੀ ਭਿੰਡੀ ਆਪਾਂ ਘੱਟ ਬਣਾਉਂਦੇ ਹੈਗੇ ਆ। ਸੋ ਟਮਾਟਰ ਵੀ ਮੈਂ ਜ਼ਿਆਦਾ ਮਤਲਬ ਜਿਹੜੀ ਸਬਜ਼ੀ ਦੇ ਵਿੱਚ ਇਸਤੇਮਾਲ ਕਰਦੀ, ਹੁਣ ਮੈਂ ਉਹਨੂੰ ਕੱਢ ਕੇ ਵੀ ਇਸਤੇਮਾਲ ਕਰਨਾ। ਐਂਡ ਅਦਰਕ ਔਰ ਲਸਣ ਬਿਲਕੁਲ ਸਕਿੱਪ ਕਰਤੇ ਆਪਾਂ ਇਸ ਟਾਈਮ ਤੇ, ਕਿਉਂਕਿ ਗਰਮੀ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਹੈ ਸਰੀਰਾਂ ਦੇ ਵਿੱਚ, ਹੈ ਨਾ। ਸੋ ਬਹੁਤ ਗਰਮ ਹੁੰਦੇ ਚੀਜ਼ਾਂ। ਤੇ ਆਪਣੇ ਇੱਕ ਸਿਸਟਰ ਨੇ ਬਹੁਤ ਵਧੀਆ ਜਿੰਜਰ ਔਰ ਗਾਰਲਿਕ ਦਾ ਮਤਲਬ ਪਾਇਆ ਸੀ ਪਾਊਡਰ ਬਣਾ ਕੇ। ਸੋ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਪਾਊਡਰ ਬਣਾ ਕੇ ਰੱਖ ਲਿਆ ਕਰਾਂਗੀ। ਉਹ ਸਗੋਂ ਠੀਕ ਹੈ, ਮਾੜਾ ਜਿਹਾ ਪਾਊਡਰ ਦੇ ਤੌਰ 'ਤੇ ਨਾ ਬੰਦਾ ਪਾ ਲੈਂਦਾ, ਉਹ ਠੀਕ ਹੈ ਸਗੋਂ। ਤੇ ਬਟ ਆਪਾਂ ਉਹ ਨਹੀਂ ਪਾਉਂਦੇ ਹੁਣ। ਤੇ ਆਪਣੀ ਜਿਹੜੀ ਸਬਜ਼ੀ ਆਲੂ ਬੈਂਗਣੀ ਨੂੰ ਆਪਾਂ ਲਗਾਤਾ ਤੜਕਾ, ਇਹਨੂੰ ਢੱਕ ਕੇ ਰੱਖ ਦਾਂਗੇ ਆਪਾਂ। ਤੇ ਇਸ ਤੋਂ ਬਾਅਦ ਆਪਣਾ ਇੱਧਰ ਘਿਓ ਧਰਿਆ ਹੋਇਆ ਹੈ। ਤੇ ਲਓ ਜੀ, ਇਸ ਤੋਂ ਬਾਅਦ ਹੁਣ ਆਪਾਂ ਇੱਥੇ ਨਾਲ ਹੀ ਨਾ, ਤੁਹਾਨੂੰ ਪਤਾ ਆਪਣੀ ਬੈਂਗਣੀ ਦੀ ਸਬਜ਼ੀ ਹਸਬੈਂਡ ਨੂੰ ਬਿਲਕੁਲ ਨਹੀਂ ਪਸੰਦ, ਸੋ ਆਪਾਂ ਨਾਲ ਧਰਾਂਗੇ ਦਾਲ। ਦਾਲ ਨੂੰ ਤੜਕਾ ਲਗਾ ਦਾਂਗੇ, ਦਾਲ ਖਾ ਲੈਣਗੇ। ਬਾਕੀ ਜਪਜੋਤ ਦੀ ਫੇਵਰੇਟ ਦਾਲ ਹੈ ਮੂੰਗੀ ਮਸਰੀ, ਸੋ ਆਪਾਂ ਲਗਾਉਂਦੇ ਤੜਕਾ ਮੂੰਗੀ ਮਸਰੀ ਨੂੰ ਤੇ ਇੱਧਰ ਸਬਜ਼ੀ ਨੂੰ ਵੀ ਹਿਲਾ ਲੈਂਦੇ ਹਾਂ ਥੋੜ੍ਹੀ ਜਿਹੀ। ਤੇ ਆਲੂ ਬੈਂਗਣੀ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਜਿਹੜਾ ਭੜਥੇ ਵਾਲਾ ਬੈਂਗਣ ਹੁੰਦਾ ਨਾ, ਉਹਨੂੰ ਮੋਟਾ ਮੋਟਾ ਕੱਟ ਕੇ ਬਣਾਓ ਨਾ ਤੇ ਬਹੁਤ ਟੇਸਟੀ ਬਣਦਾ। ਤੇ ਉਹ ਮੈਂ ਆਪਣੀ ਜਪਜੋਤ ਆਉਣ ਤੋਂ ਬਾਅਦ ਉਹ ਵਾਲਾ ਆਲੂ ਮੋਟਾ ਜਿਹੜਾ ਬੈਂਗਣ ਹੁੰਦਾ, ਉਹਨੂੰ ਕੱਟ ਕੇ ਕਟਿੰਗ ਕਰਕੇ ਬਹੁਤ ਸਬਜ਼ੀ ਖਾਧੀ ਹੈ। ਰੋਜ਼ ਹੀ ਮੈਂ ਕਹਿ ਦਿੰਦੀ ਸੀ, "ਮੰਮੀ, ਉਹੀ ਬਣਾ ਕੇ ਦਿਓ ਮੈਨੂੰ ਤਾਂ।" ਉੱਧਰ ਬੋਰ ਹੁੰਦੇ ਸੀ ਜਦੋਂ ਮੈਂ। ਚਲੋ ਜੀ, ਇੱਥੇ ਆਪਾਂ ਨਾਲ ਦੇ ਨਾਲ ਜਿਹੜਾ ਤੜਕਾ ਦਾਲ ਨੂੰ ਵੀ ਚੜਾ ਰਹੇ ਹਾਂ ਤੇ ਬੜੀ ਟੇਸਟੀ ਲੱਗਦੀ ਮੋਟੇ ਸਣੇ ਛਿੱਲੜ, ਬਿਨਾਂ ਛਿੱਲੜ ਲਾਏ।
ਤੇ ਬੜੀ ਟੇਸਟੀ ਬਣਦੀ। ਤੇ ਇੱਕ ਦਿਨ ਪਹਿਲਾਂ ਮੈਂ ਬਣਾਈ ਸੀ, ਬਟ ਮੈਨੂੰ ਲੱਗਦਾ ਤੁਹਾਡੇ ਨਾਲ ਰੈਸਪੀ ਸ਼ੇਅਰ ਨਹੀਂ ਕਰੀ। ਉਹ ਥੋੜ੍ਹੀ ਰਸ ਮਿਸੀ ਬਣਾਓ ਨਾ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਚਲੋ ਜੀ, ਹੁਣ ਆਪਣਾ ਇੱਧਰ ਜਿਹੜੀ ਦਾਲ ਨੂੰ ਵੀ ਤੜਕਾ ਸਮਝ ਲਓ ਲੱਗ ਗਿਆ ਤੇ ਦਾਲ ਪਾ ਦਾਂਗੇ। ਇੱਧਰ ਆਪਾਂ ਸਬਜ਼ੀ ਵੀ ਨਾਲ ਦੇ ਨਾਲ ਚੈੱਕ ਕਰ ਰਹੇ ਹਾਂ। ਦੇਖੋ, ਸਬਜ਼ੀ ਦੀ ਰੰਗਤ ਵੀ ਚੇਂਜ ਹੋ ਗਈ ਹੈ। ਬਸ ਮਸਾਲੇ ਵਗੈਰਾ ਰੈਡੀ ਕਰਾ ਕੇ ਪਾਵਾਂਗੇ। ਤੇ ਲਓ ਜੀ, ਆਪਾਂ ਜਿਹੜੀ ਦਾਲ ਆਪਣੀ ਮੂੰਗੀ ਮਸਰੀ ਦੀ ਇਹ ਪਾਤੀ ਹੈ।
ਹੋ ਗਿਆ ਕਿੰਨੇ ਵਜੇ ਦਾ ਮੰਮੀ? ਟਾਈਮ ਹੋ ਗਿਆ 2:15 ਵਜੇ ਦਾ ਤੇ ਹਨੇਰਾ ਚੱਲ ਪਿਆ ਫੇਰ। ਹਨੇਰ ਨਹੀਂ ਸਾਹ ਲੈਣ ਦਿੰਦਾ। ਦੇਖੋ ਕਿੰਨਾ ਕਿੰਨਾ ਕੂੜਾ ਆ ਗਿਆ। ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਜਪਜੋਤ ਸਿੰਘ ਬਰਾੜ ਸੋ ਗਿਆ। ਦੇਖੋ ਕਿੰਨੀ ਵਿਹੜੇ ਦੇ ਵਿੱਚ ਦੇਖੋ ਕੀ ਹਾਲ ਹੈ। ਮੈਂ ਲੱਗੀ ਸੀ ਸੌਣ, ਮੈਂ ਬਾਹਰ ਆ ਕੇ ਦੇਖਿਆ, ਮੈਂ ਕਿਹਾ ਬੱਦਲ ਗਰਜੀ ਜਾਂਦੇ ਆ, ਗਰਜੀ ਜਾਂਦੇ ਆ ਐਂਡ ਹਨੇਰ ਚੱਲ ਰਿਹਾ। ਦੇਖੋ ਜ਼ਬਰਦਸਤ ਬੋਕਰ ਕਿੱਥੇ ਰੁੜ ਕੇ ਆ ਗਈ, ਦੇਖ ਲਓ। ਦੇਖੋ ਹਵਾ ਖਾਵਾਂ ਤੁਹਾਨੂੰ, ਹਵਾ ਵੇਖੋ ਤੁਸੀਂ, ਹਵਾ ਦਾ ਕਹਿਰ ਦੇਖੋ, ਹਵਾ ਦੇਖੋ ਕਿੰਨੀ। ਦਰਖਤਾਂ ਤੋਂ ਆਈਡੀਆ ਲਾ ਲਓ ਤੁਸੀਂ ਕਿ ਕਿੰਨੀ ਠੰਡੀ ਹਵਾ ਚੱਲ ਰਹੀ ਹੋਊਗੀ, ਦਰਖਤਾਂ ਤੋਂ ਆਈਡੀਆ ਲਾਓ। ਬੱਦਲ ਗਰਜੀ ਜਾਂਦੇ ਆ। ਲੋ ਜੀ, ਚਲੋ ਜੀ, ਮੈਂ ਲੱਗੀ ਸੀ ਸੌਣ। ਜਪਜੋਤ ਨੂੰ ਖਾਣਾ ਖਵਾ ਕੇ, ਉਹ 1:30 ਵਜੇ ਆ ਗਿਆ। ਇੰਨੀ ਠੰਡੀ ਹਵਾ ਵੇਖੋ। ਤੇ ਖਾਣਾ ਖਵਾ ਕੇ ਉਹਨੂੰ ਮੈਂ ਸਵਾਤਾ। ਲਾਈਟ ਚਲੀ ਗਈ ਆਪਣੇ, ਇਨਵਰਟਰ ਤੇ ਪੱਖੇ ਚੱਲੀ ਜਾਂਦੇ ਆ। ਹਾਏ, ਕਿੰਨੀ ਠੰਡੀ ਹਵਾ ਦੇਖੋ ਤੁਸੀਂ, ਆਈਡੀਆ ਲਾਓ ਹੁਣ ਆਪੇ। ਤੇ ਚਲੋ ਜੀ, ਹਨੇਰ ਨੇ ਤਾਂ ਆਪਦੀ ਚੱਲਦੇ ਹੀ ਰਹਿਣਾ ਤੇ ਆਪਾਂ ਚੱਲ ਗਏ ਅੰਦਰ। ਜਪਜੋਤ ਮੈਂ ਪਹਿਲਾਂ ਪੈਂਦੀ ਸੀ, ਹੁਣ ਨਹੀਂ ਮੈਂ ਪੈਂਦੀ। ਹੁਣ ਮੌਸਮ ਥੋੜ੍ਹਾ ਖਰਾਬ ਹੀ ਹੈ, ਚੈੱਕ ਕਰੂੰਗੀ ਮੈਂ ਮੌਸਮ ਨੂੰ, ਤੁਹਾਨੂੰ ਵੀ ਦਿਖਾਵਾਂਗੇ ਨਾਲ ਨਾਲ ਮੌਸਮ। ਰੋਜ਼ ਆ ਜਾਂਦੀ ਹੈ ਹਨੇਰੀ ਗੰਦ ਪਾਉਣ ਨੂੰ। ਦੇਖੋ ਕਿੰਨਾ ਕਿੰਨਾ ਚੜਾਤਾ ਮਿੱਟੀ ਤੇ, ਦੇਖੋ ਕਿੰਨਾ ਬੱਦਲ ਗਰਜੀ ਜਾਂਦੇ ਆ। ਚੈੱਕ ਕਰੋ ਮੌਸਮ। ਮੰਮੀ ਨੇ ਕੂੜਾ ਚੱਕ ਕੇ ਉਹ ਲਿਫਾਫਾ ਲੈ ਆਏ। ਮੰਮੀ ਪਹਿਲੇ ਹੀ ਕੂੜਾ ਚੱਕ ਕੇ ਲੈ ਗਈ ਤਾਂ ਸਾਰਾ ਸੁੰਬਰ ਕੇ ਮੈਨੂੰ ਲੱਗਦਾ ਕਿ ਇੱਧਰ ਵੀ ਲੈ ਗਈ। ਬਿਜਲੀ ਗਰਜੀ ਜਾਂਦੀ ਆ। ਆ ਚੱਕੋ, ਮੰਮੀ ਨੇ ਤਾਂ ਮਿੰਟ 'ਚ ਕਰਤਾ ਕਲੀਨ ਚੱਕ ਕੇ। ਮੈਂ ਅੰਦਰ ਗਈ ਸੀ, ਗਈ ਤਾਂ ਸੀਗੀ ਮੈਂ ਸੌਣ, ਨੀਂਦ ਕਿੱਥੇ ਆਉਂਦੀ ਬਾਹਰ, ਮੌਸਮ ਏਡਾ ਸੋਹਣਾ। ਮੈਂ ਕਿਹਾ ਮੈਂ ਨਹੀਂ ਸੌਂਦੀ ਗੀ, ਕੀ ਸੋ ਕੇ ਲੈਣਾ। ਮੈਂ ਕਿਹਾ ਮੌਸਮ ਦੇ ਆਨੰਦ ਲੈਣੇ ਥੋੜ੍ਹੇ ਜਿਹੇ। ਹਾਂ, ਮੀਂਹ ਦੇ ਨਾਲ ਤਾਂ ਫਿਰ ਜੰਮ ਹੀ ਜਾਣਾ ਸੀ ਬਈ, ਹਨੇਰੀ ਤਾਂ ਪਾ ਦਿੰਦੀ ਆ ਗੋਡੇ ਗੋਡੇ ਗੰਦ।
ਕਿਰ ਕਿਰ ਹੁੰਦੀ ਰਹਿੰਦੀ ਫਿਰ। ਉਹ ਵੇਖੋ ਸਾਹਮਣੇ ਕਿੰਨਾ। ਮੰਮੀ ਤਾਂ ਕਹਿੰਦੀ ਨਹੀਂ, ਇਹੋ ਜਿਹਾ ਮੌਸਮ ਭਾਲਦੀ ਗੇੜੇ ਲਾਉਣ ਨੂੰ ਵਿਹੜੇ 'ਚ। ਮੰਮੀ ਨੇ ਇਸ ਟਾਈਮ ਪਸ਼ੂਆਂ ਨੂੰ ਪੱਠੇ ਪਾਉਣੇ ਹੁੰਦੇ, ਨਜ਼ਾਰੇ ਲਈ ਜਾਂਦੀ, ਕਦੇ ਇੱਧਰ ਕਦੇ ਇੱਧਰ। ਬੱਦਲ ਗਰਜੀ ਜਾਂਦੇ ਆ, ਪਤਾ ਨਹੀਂ ਕਿੱਧਰ ਕਿੱਧਰ ਆਵਾਜ਼ਾਂ ਜਿਹੀਆਂ ਆਈ ਜਾਂਦੀਆਂ ਨੇ। ਅੱਜ ਤਾਂ ਮੈਂ ਸੌਣਾ ਸੀਗਾ, ਸੌਣ ਤਾਂ ਕੈਂਸਲ ਹੀ ਕਰਤਾ। ਮੈਂ ਕਿਹਾ ਮੌਸਮ, ਮੈਨੂੰ ਆਦਤ ਆ, ਗਰਮੀ ਹੋਵੇ ਤਾਂ ਮੈਂ ਸੋ ਜਾਂਦੀ, ਜੇ ਇਸ ਤਰ੍ਹਾਂ ਦਾ ਮੌਸਮ ਹੋਵੇ ਨਾ ਮੈਂ ਨਹੀਂ ਸੌਂਦੀ, ਮੈਂ ਗੇੜੇ ਹੀ ਖਾਈ ਜਾਂਦੀ ਹਾਂ ਵਿਹੜੇ ਦੇ ਵਿੱਚ। ਹੁਣ ਵੀ ਮੇਰੇ ਇਹੀ ਹਾਲ, ਇੱਧਰ ਕਾਲਾ ਕਾਲਾ ਬੱਦਲ ਆ। ਹਵਾ ਬਿਲਕੁਲ ਸ਼ਾਂਤ ਹੋ ਗਈ। ਦੇਖੋ ਪਹਿਲਾਂ ਕਿੰਨੀ ਹਵਾ ਚੱਲਦੀ ਪਈ ਸੀ ਨਾ, ਬਿਲਕੁਲ ਪੱਤੇ ਹਿੱਲਣੇ ਤੱਕ ਵੀ ਬੰਦ ਹੋ ਗਏ। ਹੋ ਗਈ। ਹੁਣ ਤਾਂ ਦੇਖੋ ਕੀ ਬਣਦਾ, ਕਾਲਾ ਕਾਲਾ ਜਿਹਾ ਹੋਇਆ ਪਿਆ ਸੀ ਅੰਦਰ। ਮੈਂ ਕਿਹਾ ਅੰਦਰ ਜਦੋਂ ਬਾਹਲਾ ਠੰਡਾ ਜਿਹਾ ਲੱਗਣ ਲੱਗ ਜਾਂਦਾ ਤੇ ਬਾਹਰੋਂ ਫਿਰ ਕਾਲਾ ਕਾਲਾ ਹੁੰਦਾ, ਮਤਲਬ ਬੱਦਲਵਾਈ ਹੋ ਜਾਂਦੀ ਹੈ। ਤੇ ਹਨੇਰੀ ਤਾਂ ਬੁਰਾ ਹਾਲ ਕਰ ਦਿੰਦੀ ਹੈ, ਗੰਦ ਪਾਉਂਦੀ, ਹੋਰ ਕੁਛ ਨਹੀਂ ਕਰਦੀ ਹਨੇਰੀ। ਹਨੇਰੀ ਦਾ ਕੋਈ ਕੰਮ ਨਹੀਂ, ਮੀਂਹ ਆਵੇ ਕੋਈ ਡਰ ਨਹੀਂ, ਆਹ ਹਨੇਰੀ ਵਾਲਾ ਕੰਮ ਬਿਲਕੁਲ ਗਲਤ ਆ। ਯੈਸ, ਵਲੌਗ ਸ਼ੂਟ ਹੋ ਰਿਹਾ ਤੇਰਾ। ਕੱਟੀ ਝਾਕਦੀ ਆ। ਕੱਟੀ ਕਹਿੰਦੀ ਨਹੀਂ ਇਹ ਕੀ ਕਹਿੰਦੀ ਪਈ ਹੈ, ਫੋਨ ਜਿਹਾ ਲੈ ਕੇ ਕੱਲੀ ਬੋਲੀ ਜਾਂਦੀ ਹੈ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਠਹਿਰ ਕੇ ਫਿਰ ਤੁਹਾਨੂੰ। ਲਓ ਜੀ, ਇਹ ਦੇਖੋ ਹਨੇਰੀ ਕਾ ਕਹਿਰ, ਹਨੇਰੀ ਦਾ ਕਹਿਰ ਦੇਖ ਲਓ, ਕੀ ਬੁਰੇ ਹਾਲ ਹੋਏ ਹੋਏ ਆ। ਸਾਰਾ ਕਲੀਨ ਹੋ ਗਿਆ, ਦੇਖੋ ਕੋਈ ਹਾਲ ਨਹੀਂ, ਕਿੰਨੀ ਕਾਲਸ ਆਈ ਹੈ ਨਾ। ਇੱਥੋਂ ਤਾਂ ਸੰਭਰਦਾ ਮੰਮੀ ਨੇ ਤਾਂ ਚੱਕਿਆ ਗਿਆ। ਆ ਸਾਰਾ ਹੁਣ ਕਲੀਨ ਕਰਾਂਗੇ ਠਹਿਰ ਕੇ ਜੀ। ਹਜੇ ਤਾਂ ਨਾ ਬੱਦਲ ਗਰਜਦੇ ਆ, ਤਾਂ ਵਲੌਗ ਵੀ ਨਹੀਂ ਸ਼ੂਟ ਹੋਣਾਗਾ। ਵੈਸੇ ਹਲਕਾ ਫੁਲਕਾ ਚਲੋ ਕਰੀ ਜਾਂਦੀ ਆ ਮੈਂ। ਤੇ ਉਹ ਵੇਖ ਲਓ, ਹਨੇਰੀ ਦਾ ਕਹਿਰ ਹੀ ਆ, ਹੋਰ ਕੀ ਆ, ਨਿਰਾ ਗੰਦ ਪਾਉਂਦੀ ਹਨੇਰੀ ਤਾਂ। ਲਓ ਜੀ, ਮੌਸਮ ਹੋ ਗਿਆ ਸਾਫ਼। ਵੈਸੇ ਬੱਦਲ ਮਾੜੇ ਮਾੜੇ ਗਰਜੇ, ਨਿੱਕੇ ਨਿੱਕੇ ਕਣੀਆਂ ਆਈਆਂ, ਛੋਟੀਆਂ ਛੋਟੀਆਂ। ਲਓ ਜੀ, 4 ਵੱਜਣ ਚ ਪਏ ਆ 8-7 ਮਿੰਟ ਤੇ ਮੀਂਹ ਆ ਗਿਆ। ਨਾ ਬਾਹਲੀ ਬਰੀਕ, ਨਾ ਬਾਹਲੀ ਮੋਟੀ ਹੈ ਕਣੀ। ਸ਼ੁਰੂ ਹੋ ਗਿਆ ਮੀਂਹ। ਗੁੱਡ ਈਵਨਿੰਗ ਸਾਰਿਆਂ ਨੂੰ। ਟਾਈਮ ਹੋ ਗਿਆ I think 6:15 ਵਜੇ ਦਾ। ਆਪਾਂ ਹੋ ਗਏ ਸੀ ਟਿਊਸ਼ਨ ਪੜ੍ਹਾ ਕੇ free and now, yes, time is 6:15, 6:15। ਤੇ ਹੁਣ ਆਪਾਂ ਨੂੰ ਵੈਸੇ ਕੋਈ ਟੈਨਸ਼ਨ ਨਹੀਂ ਹੈਗੀ। ਅੱਜ ਹਨੇਰੀ ਤੋਂ ਪਹਿਲਾਂ ਹੀ ਆਪਾਂ ਸੁਬਾਹ ਸਬਜ਼ੀਆਂ ਬਣਾ ਲਈਆਂ ਸੀ ਦੋ।
ਇੱਧਰ ਸਬਜ਼ੀ ਔਰ ਦਾਲ ਦੋਨੋਂ ਗਰਮ ਧਰਤੀਆਂ ਨੇ ਤੇ ਸ਼ੁਕਰ ਮਨਾਓ ਹਨੇਰੀ ਤੋਂ ਪਹਿਲਾਂ ਪਹਿਲਾਂ ਸਗੋਂ ਮੈਂ ਇਹ ਕੰਮ ਨਿਬੇੜ ਲਿਆ। ਸਬਜ਼ੀਆਂ ਦਾ ਕੰਮ ਦੁਪਹਿਰੇ ਵਧੀਆ ਹੋ ਗਿਆ, ਨਿਬੇੜ ਗਿਆ। ਤੇ ਮੌਸਮ ਹੁਣ ਵੀ ਸੋਹਣਾ ਸੋਹਣਾ ਹੋਇਆ ਪਿਆ, ਮਤਲਬ ਹਵਾ ਚੱਲ ਰਹੀ ਠੰਡੀ ਠੰਡੀ। ਐਂਡ ਗੋਹਾ ਹਟਾਈਏ ਪਹਿਲਾਂ ਆਪਾਂ, ਬਾਕੀ ਕੰਮ ਬਾਅਦ ਚੋਂ ਨਾ। ਆ ਪੈਰ ਲਵੇੜ ਲੂ। ਅੱਜ ਨਾ ਮੇਰੇ ਕਰਦ ਵੱਜੀ, ਤੁਹਾਨੂੰ ਸਹੀ ਦੱਸਾਂ, ਨਵੀਂ ਕਰਦਾਂ ਦਿਖਾਉਣੀ, ਇੱਕ ਮਿੰਟ ਰੁਕੋ। ਸੱਚੀ ਦੱਸਾਂ, ਮੇਰੇ ਅੱਜ ਨਵੀਆਂ ਕਰਦ, ਮੈਨੂੰ ਐਕਸਪੀਰੀਅੰਸ ਦੇਖਦੀ ਸੀ ਕਿਹੜੀ, ਉਹ ਜਿਹੜੀ ਦੰਦਿਆਂ ਜਿਹੀ ਵਾਲੀ ਸੀ ਨਾ, ਉਹ ਵੱਜੀ ਆ, ਉਹ ਤਾਂ ਨਹੀਂ ਚੰਗੀ, ਤਾਂ ਰਿਟਰਨ ਕਰਕੇ ਆਉਂਗੀ। ਉਹ ਤਾਂ ਮੈਂ ਨਾ ਰਿਟਰਨ ਕਰਕੇ ਆਉਂਗੀ ਦੰਦਿਆਂ ਵਾਲੀ, ਉਹਦੀ ਜਗ੍ਹਾ ਤੇ ਸਿੰਪਲ ਹੀ ਲੈ ਕੇ ਆਉਂਗੀ ਮੈਂ। ਤੇ ਆਹ ਦੇਖੋ ਮੇਰੇ ਹੱਥ ਤੇ ਕਿਵੇਂ ਵੱਜੀ ਆ, ਦੇਖੋ ਇੱਥੇ ਵੱਜੀ ਆ, ਆਹ ਦੇਖੋ ਇੱਥੇ ਵੱਜੀ ਆ, ਆਹ ਬਾਹਲੇ ਦੁਖੀ ਜਾਂਦੇ ਇੱਥੇ, ਇੱਥੇ ਕੱਟ ਜੇ ਬਾਹਲੇ ਆ ਨਾ, ਦਰਦ ਹੋਈ ਜਾਂਦੇ ਅੱਜ। ਕਿੰਨੀ ਜਗ੍ਹਾ ਤੇ, ਚਾਰ ਪੰਜ ਜਗ੍ਹਾ ਤੇ ਮਰਾ ਲਿਆ ਚਾਕੂ ਮੈਂ। ਮੈਂ ਵਾਪਸ ਕਰਕੇ ਨਾ ਉਹਦੇ ਨਾਲ ਦਾ ਹੀ ਲਿਆਉਂਗੀ। ਇੱਧਰ ਮੈਂ ਸਬਜ਼ੀਆਂ ਵਗੈਰਾ ਗਰਮ ਧਰਤੀਆਂ ਨੇ ਐਂਡ ਫਰੂਟ ਕੱਟਣ ਪਿੱਛੇ ਖਾਧਾ ਹੀ ਨਹੀਂ ਜਾਂਦਾ, ਕੀ ਕਰੀਏ। ਕੱਟਿਆ ਹੋਵੇ ਤਾਂ ਖਾ ਲੈਂਦੀ ਮੈਂ। ਤੇ ਲਓ ਜੀ, ਆਪਾਂ ਖਰਬੂਜਾ ਕੱਟਦੇ ਹਾਂ, ਮੌਸਮ ਸੋਹਣਾ, ਖਾਣ ਨੂੰ ਜੀ ਕਰ ਰਿਹਾ। ਪਤਾ ਨਹੀਂ ਤਾਂ ਕਿਵੇਂ ਹੋਊਗੀ, ਟੇਸਟੀ ਹੋਊਗੀ ਕਿ ਨਾ ਹੋਊਗੀ, ਕਿ ਕੁਛ ਪਤਾ ਨਹੀਂ ਇਹਦਾ। ਨਿੱਕੀ ਜਿਹੀ ਹੈ ਨਾ। ਕੱਟ ਕੇ ਖਾਣੀ ਚੀਜ਼ ਨਾ ਚੰਗੀ ਜਿਹੀ ਨਹੀਂ ਲੱਗਦੀ। ਇਹ ਅਸੀਂ ਨਾ ਜਪਜੋਤ ਦੇ ਸਾਹਮਣੇ ਨਹੀਂ ਨਾ ਖਾਂਦੇ ਖਰਬੂਜਾ, ਛੋਟੇ ਬੱਚਿਆਂ ਨੂੰ ਹਨਾ ਖਰਾਬ ਕਰ ਸਕਦਾ, ਗਰਮੀ ਹੈਗੀ ਆ, ਫਿਰ ਅਸੀਂ ਉਹਦੇ ਸਾਹਮਣੇ ਨਹੀਂ ਖਾਂਦੇ। ਹੁਣ ਵੀ ਮੈਂ ਉਹਦੇ ਪਿੱਛੋਂ ਪਿੱਛੋਂ ਖਾਊਂਗੀ। ਲਓ ਜੀ, ਆਪਾਂ ਖਾ ਲਿਆ ਖਰਬੂਜਾ, ਮਿੱਠਾ ਮਿੱਠਾ ਹੋ ਗਿਆ ਮੂੰਹ। ਸਬਜ਼ੀ ਤਾਂ ਹੋ ਗਈ ਗਰਮ। ਵੀ ਕਹਿਣ ਨੂੰ ਕਹਿ ਦੋ, ਟੇਸਟੀ ਬਹੁਤ ਬਣੀ ਸੀ ਆਲੂ ਬੈਂਗਣੀ ਦੀ ਸਬਜ਼ੀ ਨਾ, ਬਹੁਤ ਜ਼ਿਆਦਾ ਟੇਸਟੀ ਬਣੀ। ਤੇ ਅੱਜ ਕੱਲ੍ਹ ਨੂੰ ਹੈਗਾ ਜਪਜੋਤ ਸਿੰਘ ਬਰਾੜ ਦਾ ਐਗਜ਼ਾਮ, ਇਹਨੂੰ ਤਿਆਰੀ ਵੀ ਕਰਾਉਣੀ ਰਾਤ ਨੂੰ। ਰਾਤ ਨੂੰ ਮਤਲਬ ਹੋਰ ਅੱਧੇ ਘੰਟੇ ਤੱਕ ਆਪਾਂ ਇਹਨੂੰ ਖਾਣਾ ਪੀਣਾ ਖਵਾ ਕੇ ਨਾ, ਫਿਰ ਇਹਦੇ ਕਲਾਸ ਲਗਾਵਾਂਗੇ ਇਹਦੀ, ਇਹਨੂੰ ਸਟੱਡੀ ਕਰਵਾਵਾਂਗੇ, ਪੇਪਰ ਦੀ ਤਿਆਰੀ ਕਰਵਾਵਾਂਗੇ। ਔਰਲ ਆ ਮੈਨੂੰ ਲੱਗਦਾ, ਹਾਂ ਔਰਲ ਆ। ਤੇ ਕੱਪੜੇ ਪ੍ਰੈਸ ਕਰਨੇ ਜ਼ਰੂਰੀ ਨੇ ਮੇਰੇ, ਸ਼ਾਇਦ ਕੱਲ੍ਹ ਨੂੰ ਕਿਤੇ ਜਾਣਾ ਹੋਵੇ, ਜੇ ਗਏ ਤਾਂ ਤੁਹਾਨੂੰ ਵਲੌਗਸ ਵਿੱਚ ਪਤਾ ਲੱਗੂ। ਤੇ ਬਟ ਆਪਾਂ ਸੂਟ ਪ੍ਰੈਸ ਜ਼ਰੂਰ ਕਰਕੇ ਰੱਖਣਾ ਅੱਜ। ਮੇਰੇ ਨਹੀਂ ਕੋਈ ਪ੍ਰੈਸ ਨਹੀਂ ਹੈਗਾ। ਮੇਰਾ ਇਰਾਦਾ ਅੱਜ ਮੈਂ ਅੱਜ ਲਾ ਹੀ ਲਾਂ, ਤਿੰਨ ਦਿਨਾਂ ਦੇ ਜਪਦੇ ਹੋ ਗਏ, ਤਿੰਨ ਤਿੰਨ ਦਿਨਾਂ ਦੇ।
ਕੱਪੜੇ ਹੋ ਹੀ ਗਏ ਅੱਜ ਤੇ ਮੇਰਾ ਇਰਾਦਾ ਹੁਣ ਮੈਂ ਕੱਪੜਿਆਂ ਤੇ ਪ੍ਰੈਸ ਲਗਾ ਲਾਂ। ਪਹਿਲਾਂ ਮੈਂ ਡੀਪ ਕਲੀਨਿੰਗ ਕਰਨੀ ਸੀ ਰੂਮ ਦੀ, ਅੱਜ ਕਰਦੀ ਆ, ਕੱਲ੍ਹ ਕਰਦੀ ਆ, ਇੰਨੇ ਦਿਨ ਲਗਾ ਲਏ ਮੈਂ। ਵੈਸੇ ਤਾਂ ਕਰਵਾਈ ਹੈ, ਮਤਲਬ ਕੱਲ੍ਹ ਕਰੀ ਸੀ। ਮੈਨੂੰ ਐਂ ਜਮਾਂ ਡੀਪ ਇੱਕ ਇੱਕ ਚੀਜ਼ ਤੋਂ। ਉਹ ਆ ਗਏ ਬਰਾੜ ਸਾਹਿਬ। ਬਰਾੜ ਸਾਹਿਬ ਤੁਰੇ ਆਉਂਦੇ ਨੇ, ਬਾਹਾਂ ਮਾਰਦੇ ਆਉਂਦੇ ਆ। ਪਰੇਡ ਕਰਦਾ ਆਉਂਦਾ ਇਹ ਤਾਂ ਮੁੰਡਾ। ਪਰੇਡ ਕਰਦਾ ਉਹਨਾਂ ਮੁੰਡਿਆ ਹੈ ਬਰਾੜ ਸਾਹਿਬ। ਆਹ ਉਧਰ ਮੁੱਛਾਂ ਨੂੰ ਵੱਟ ਦੇਈ ਜਾਂਦਾ ਦੇਖੋ। ਜਪਜੋਤ ਕੱਲ ਨੂੰ ਐਗਜ਼ਾਮ ਹੈ ਬੇਟਾ ਤੇਰਾ। ਕਿੱਧਰ ਨੂੰ ਚੱਕ ਕੇ ਨਾ ਇਗਨੋਰ ਮਾਰਦਾ ਮੰਮਾ ਨੂੰ ਉਹ ਵੀ। ਨਾ ਦੇਖ ਲਓ, ਜਪਜੋਤ ਇਗਨੋਰ ਮਾਰੀ ਜਾਂਦਾ ਮੰਮਾ ਨੂੰ ਕਿ ਮੰਮਾ ਪਿੱਛੇ ਕੈਮਰਾ ਲੈ ਕੇ ਤੁਰੀ ਫਿਰਦੀ, ਇਗਨੋਰ ਮਾਰਦਾ। ਕਿ ਜਹਾਜ਼ ਲੱਭੀ ਜਾਂਦਾ ਉੱਪਰ? ਇਹ ਜਹਾਜ਼ ਲੱਭੀ ਜਾਂਦਾ, ਸਾਡੇ ਇੱਥੇ ਨੇੜੇ ਡਿੱਗਿਆ ਸੀ ਨਾ ਨਾਲ ਦੇ ਪਿੰਡ, ਇਹ ਜਹਾਜ਼ ਲੱਭੀ ਜਾਂਦਾ। ਹਾਂ ਪੁੱਤ। ਜੀ ਵਲੌਗ ਦਾ ਕਰਦੇ ਟਾਈਮ ਬਹੁਤ ਹੋ ਗਿਆ ਤੇ ਵਲੌਗ the and ਕਰਨਾ ਮੈਂ ਗਈ ਸੀ ਭੁੱਲ ਤੇ ਟਾਈਮ ਹੋ ਗਿਆ 7:30 ਵਜੇ ਦਾ ਤੇ ਆਪਾਂ ਵਲੌਗ ਦਾ ਕਰਦੇ ਇੱਥੇ ਹੀ ਐਂਡ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।